ਸਤਿ ਸ਼੍ਰੀ ਅਕਾਲ ਜੀ, welcome ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਤੇ, Instagram page ਤੇ, ਤੇ ਨਾਲ ਹੀ Facebook page ਤੇ ਵੀ। ਬਹੁਤ ਜ਼ਿਆਦਾ ਸਵਾਗਤ, ਜੀ ਆਇਆਂ ਨੂੰ ਤੁਹਾਡਾ ਸਭ ਦਾ ਜੀ। ਤੇ ਜਿੱਦਾਂ ਅੱਜ ਆਪਾਂ ਨਾ ਸੂਟ ਲੈ ਕੇ ਆਏ ਆ, ਬੜੇ ਸਸਤੇ ਜਿਹੇ ਤੇ ਬੜੇ ਸੋਹਣੇ, ਬਹੁਤ ਜ਼ਿਆਦਾ ਟੌਪ ਦੀ ਕੁਆਲਿਟੀ ਦੇ ਨਾਲ ਨੇ। ਰੇਟ ਇਹਨਾਂ ਦਾ ਜੇ ਸਿਰਫ ਤੇ ਸਿਰਫ ਸਿੰਗਲ ਸੂਟ ਮਿਲੂਗਾ ਤੁਹਾਨੂੰ 450 ਰੁਪਈਆਂ ਦਾ। ਦੋ ਸੂਟ ਜਿਹੜੇ ਜੇ 800 ਦੇ, ਸ਼ਿਪਿੰਗ ਦਵਾਂਗੇ ਫ੍ਰੀ ਤੁਹਾਨੂੰ। ਪੂਰੇ ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਸ਼ਿਪਿੰਗ ਹੋਊਗੀ ਜੇ। ਸੂਟ ਹੋਊਗਾ 5 ਮੀਟਰ ਦਾ, ਕਢਾਈ ਵਾਲਾ ਸੂਟ, ਬਹੁਤ ਹੀ ਪਿਆਰਾ ਸਟੱਫ ਜੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇ ਮਸਲੀਨ ਦੇ ਵਿੱਚ। ਰੇਟ ਬੜਾ ਸਸਤਾ ਆ, ਟੌਪ ਦਾ ਹੋਲਸੇਲ ਵਾਲਾ ਰੇਟ ਤੁਹਾਨੂੰ ਆਪਾਂ ਰਿਟੇਲ 'ਚ ਦੇ ਦੇਣਾ। ਤੁਸੀਂ ਸਿੰਗਲ ਸੂਟ ਵੀ ਸਾਡੇ ਕੋਲ ਜਿਹੜਾ ਜੇ ਖਰੀਦ ਸਕਦੇ ਜੇ। ਤੇ ਆਜੋ ਤੁਹਾਨੂੰ ਮੈਂ ਕਰਾਵਾਂ ਪਹਿਲਾ ਚੈੱਕ ਸੂਟ। ਬਹੁਤ ਸ਼ਾਨਦਾਰ ਸੂਟ ਜੇ, ਪਹਿਲਾ ਸੂਟ ਕਰਿਓ ਚੈੱਕ। ਫੈਬਰਿਕ ਮਸਲੀਨ ਦਾ ਜੇ, ਪੂਰਾ ਆਲ ਓਵਰ 5 ਮੀਟਰ ਦੇ ਨਾਲ। ਕਢਾਈ ਜਿਹੜੀ ਜੇ ਫਰੰਟ ਸਾਰੀ ਜਿਹੜੀ ਬੜੀ ਪਿਆਰੀ ਹੋਈ ਜੇ, ਥ੍ਰੈਡ ਵਰਕ ਬਹੁਤ ਜ਼ਿਆਦਾ ਸੋਹਣਾ ਆਇਆ, ਬਿਨਾਂ ਦੁਪੱਟੇ ਤੋਂ ਜੇ। ਤੇ ਇਹਦੇ ਵਿੱਚ ਤੁਹਾਨੂੰ ਆਪਾਂ ਕਲਰ ਤੇ ਡਿਜ਼ਾਈਨ ਜਿਹੜੇ ਆ ਦਿਖਾਈ ਜਾਂਦੇ ਸਾਰੇ ਸੂਟਾਂ ਦੇ। ਬਹੁਤ ਜ਼ਿਆਦਾ ਸ਼ਾਨਦਾਰ ਸੂਟ ਨੇ ਇਹ। ਤੁਹਾਨੂੰ ਸਾਰੇ ਜਿਹੜੇ ਅੱਜ ਦੀ ਵੀਡੀਓ ਦੇ ਵਿੱਚ ਸੂਟ ਮਿਲਣਗੇ, ਇਹ ਆਉਣਗੇ ਜੇ ਸਿਰਫ ਤੇ ਸਿਰਫ 450 ਰੁਪਈਆਂ ਦੇ ਨਾਲ। ਸਕਰੀਨਸ਼ਾਟ ਜਲਦੀ ਜਲਦੀ ਲੈ ਲਿਓ, ਬੁੱਕ ਕਰ ਲਿਓ। ਲਾਈਵ ਦੇ ਵਿੱਚ ਵੀ ਬੁਕਿੰਗ ਚੱਲਣ ਡਈ ਜੇ ਤੇ ਤੁਸੀਂ ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਨਾਲ ਲੈ ਸਕਦੇ ਜੇ ਜੀ। ਆਹ ਲਓ ਜੀ, ਬੜਾ ਹੀ ਪਿਆਰਾ ਜਿਹਾ ਡਿਜ਼ਾਈਨ ਜੇ, ਬੜਾ ਹੀ ਸੋਹਣਾ ਸੂਟ ਆ। ਰੇਟ ਸਿਰਫ ਤੇ ਸਿਰਫ 500, ਸੌਰੀ, 450 ਰੁਪਏ ਸਿੰਗਲ ਸੂਟ ਦਾ ਜੀ। ਬਸ ਤੁਸੀਂ ਇਹਦੇ ਵਿੱਚ ਹੁਣ ਕਲਰ ਵੇਖੀ ਜਾਇਓ, ਕਲਰ ਤੁਹਾਨੂੰ ਆਪਾਂ ਦੇਈ ਜਾਣੇ ਵੱਖਰੇ ਵੱਖਰੇ। ਡਿਜ਼ਾਈਨ ਆਊਗਾ ਸੇਮ ਇਹ ਵਾਲਾ, ਇੱਕ ਨਾਲ ਦੇ ਚਾਰ ਚਾਰ ਸੂਟ ਆਉਣਗੇ, ਕਲਰ ਚਾਰ ਆਉਣਗੇ, ਡਿਜ਼ਾਈਨ ਇੱਕ ਆਊਗਾ। ਆਹ ਲਓ ਜੀ। ਬਹੁਤ ਜ਼ਿਆਦਾ ਸ਼ਾਨਦਾਰ ਡਿਜ਼ਾਈਨ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਕੱਪੜਾ ਹੈਗਾ ਜੇ ਮਸਲੀਨ ਦਾ। ਇਹਦੇ ਵਿੱਚ ਤੁਹਾਨੂੰ ਲਾਈਨਿੰਗ ਦੀ ਵੀ ਨਹੀਂ ਜੇ ਲੋੜ, ਬਾਕੀ ਜੇ ਲਾਉਣੀ ਹੋਊਗੀ ਤਾਂ ਤੁਹਾਡੀ ਆਪਣੀ ਚੋਇਸ ਜੇ। ਜਿਹਨੂੰ ਪਰੰਪਰਾ 'ਚ ਵੀ ਕਹਿ ਦਿੰਦੇ ਕੱਪੜੇ ਨੂੰ। ਤੇ ਬਹੁਤ ਪਿਆਰਾ ਜਿਹੜਾ ਸਟੱਫ ਜੇ। ਰੇਟ ਦੇਵਾਂਗੇ ਤੁਹਾਨੂੰ ਆਪਾਂ ਸਿਰਫ 450 ਰੁਪਈਆਂ ਦਾ ਸਿੰਗਲ ਸੂਟ। ਦੋ ਸੂਟ ਲੈਂਦੇ ਜੇ ਤੇ 800 ਰੁਪਏ ਦੇ, ਸ਼ਿਪਿੰਗ ਦੇਵਾਂਗੇ ਫ੍ਰੀ ਤੁਹਾਨੂੰ। ਇਹ ਡਿਜ਼ਾਈਨ ਦੇ ਵਿੱਚ ਕਲਰ ਵੇਖੀ ਜਾਓ, ਬਿਨਾਂ ਦੁਪੱਟੇ ਤੋਂ ਜੇ। ਰੇਟ ਸਿਰਫ ਤੇ ਸਿਰਫ 450 ਰੁਪਏ। ਆ ਲਓ ਜੀ, ਆ ਵੀ ਕਰੋ ਚੈੱਕ ਕਲਰ। ਪੂਰੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਜੇ। ਰੇਟ ਦਵਾਂਗੇ ਤੁਹਾਨੂੰ ਸਿਰਫ ਤੇ ਸਿਰਫ 450 ਰੁਪਏ। ਬਹੁਤ ਸ਼ਾਨਦਾਰ ਸਟੱਫ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਆ ਲਓ ਜੀ, ਆ ਵੀ ਡਿਜ਼ਾਈਨ ਕਰਿਓ ਚੈੱਕ। ਡਿਜ਼ਾਈਨ ਸਾਰੇ ਮਿਕਸ ਆਉਣਗੇ ਤੇ ਕਲਰ ਜਿਹੜੇ ਆ ਉਹ ਵੀ ਨਾਲ ਇੱਕ ਡਿਜ਼ਾਈਨ ਦੇ ਨਾਲ ਦੇ ਤਿੰਨ ਤਿੰਨ ਚਾਰ ਚਾਰ ਕਲਰ ਜਿਹੜੇ ਆ ਜਾਣਗੇ। ਇਹ ਵੀ ਘੇਰੇ ਤੇ ਵਰਕ ਜੇ ਬਹੁਤ ਜ਼ਿਆਦਾ ਸੋਹਣਾ, ਫਰੰਟ ਵਰਕ ਬਹੁਤ ਪਿਆਰਾ ਬਣਿਆ ਜੇ, ਸਾਰਾ ਜਿਹੜਾ ਜੇ ਕਢਾਈ ਹੋਈ ਆ। ਤੇ ਤੁਹਾਨੂੰ ਪਤਾ ਹੀ ਆ, ਜਿੰਨੇ ਦਾ ਆਪਾਂ ਸੂਟ ਦੇਣ ਡਏ, ਇੰਨੇ ਦੀਆਂ ਤੇ ਕਢਾਈਆਂ ਵੀ ਨਹੀਂ ਹੁੰਦੀਆਂ ਮਾਰਕੀਟ ਦੇ ਵਿੱਚ। ਆਪਾਂ ਤੁਹਾਨੂੰ ਪੂਰਾ ਸੂਟ 5 ਮੀਟਰ ਦਾ ਦੇਣ ਡਏ ਆ, ਉਹ ਵੀ ਸ਼ਿਪਿੰਗ ਫ੍ਰੀ ਦੇ ਨਾਲ। ਤੁਸੀਂ ਦੁਕਾਨ ਤੋਂ ਆਣ ਕੇ ਵੀ ਲੈ ਸਕਦੇ ਜੇ ਸੂਟ, ਇਹ ਤੁਹਾਨੂੰ ਮਿਲ ਜਾਣਗੇ।
ਆ ਲਓ ਜੀ, ਕਰਿਓ ਚੈੱਕ ਆ ਵੀ ਜਰੀ। ਡਿਜ਼ਾਈਨ ਵੇਖੋ ਕਿੱਡਾ ਪਿਆਰਾ ਹੈ। ਇਹਦੇ ਵਿੱਚ ਥ੍ਰੈਡ ਵਰਕ ਤੇ ਪਲੱਸ ਤਿੱਲੇ ਦਾ ਵਰਕ ਹੋਇਆ। ਕੱਪੜਾ ਹੈਗਾ ਜੇ ਮਸਲੀਨ ਦਾ, ਬਹੁਤ ਸ਼ਾਨਦਾਰ ਸਟੱਫ ਜੇ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਬਹੁਤ ਜ਼ਿਆਦਾ ਤੁਸੀਂ ਫੋਨ ਮੈਸੇਜ ਡਿਮਾਂਡ ਤੁਹਾਡੀ ਇਹੀ ਸੀ ਕਿ ਬਿਨਾਂ ਦੁਪੱਟੇ ਤੋਂ ਨਹੀਂ ਲੈ ਕੇ ਆਉਂਦੇ ਤੁਸੀਂ ਕਢਾਈਆਂ ਵਾਲੇ ਸੂਟ। ਸੋ ਆਪਾਂ ਤੁਹਾਡੇ ਲਈ ਕਢਾਈਆਂ ਵਾਲੇ ਸੂਟ ਜਿਹੜੇ ਲੈ ਕੇ ਆ ਗਏ ਆ ਬਿਨਾਂ ਦੁਪੱਟੇ ਤੋਂ। ਚੈੱਕ ਕਰੀ ਜਾਓ ਤੁਸੀਂ। ਕਲਰ ਤੁਹਾਨੂੰ ਮੈਂ ਦੱਸਿਆ ਚਾਰ ਆਉਣਗੇ ਇੱਕ ਡਿਜ਼ਾਈਨ ਨਾਲ ਦੇ। ਇਹ ਸਾਰੇ ਸੂਟ ਜਿਹੜੇ ਜੇ ਬਿਨਾਂ ਦੁਪੱਟੇ ਤੋਂ ਜੇ, ਪਲੀਜ਼ ਰਿਕੁਐਸਟ ਬੇਨਤੀ ਇਹ ਜੇ ਕਿ ਇਹਨਾਂ ਦੇ ਨਾਲ ਦੁਪੱਟੇ ਨਹੀਂ ਜੇ ਹੈਗੇ। ਜੇ ਕਹੋਗੇ ਤਾਂ ਆਪਾਂ ਤੁਹਾਨੂੰ ਨਾਲ ਡਾਈ ਕਰਵਾ ਕੇ ਦੇ ਦਾਂਗੇ, ਉਹਦੇ ਚਾਰਜ ਡਾਈ ਦੇ ਤੇ ਦੁਪੱਟੇ ਦੇ ਐਕਸਟਰਾ ਹੋਣਗੇ। ਸਾਰੇ ਕਲਰ ਜਿਹੜੇ ਜੇ ਬਹੁਤ ਜ਼ਿਆਦਾ ਸ਼ਾਨਦਾਰ ਜੇ, ਬਹੁਤ ਜ਼ਿਆਦਾ ਸੋਹਣੇ ਆ। ਜਿਹੜਾ ਤੁਹਾਨੂੰ ਪਸੰਦ ਆ ਤੁਸੀਂ ਜਲਦੀ ਜਲਦੀ ਬੁੱਕ ਕਰ ਲਓ। ਇਹ ਤੁਸੀਂ ਸਾਡੇ ਕੋਲ ਲੈ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਨਾਲ। ਰੇਟ ਦਵਾਂਗੇ ਤੁਹਾਨੂੰ ਸਿਰਫ ਤੇ ਸਿਰਫ 450 ਰੁਪਈਆਂ ਦਾ ਸੂਟ। ਆ ਲਓ ਜੀ, ਆ ਵੀ ਬੜਾ ਸ਼ਾਨਦਾਰ ਕਲਰ ਜੇ ਤੇ ਡਿਜ਼ਾਈਨ ਬਹੁਤ ਪਿਆਰਾ ਜੇ। ਇਹ ਆਪਾਂ ਅੱਜ ਹੀ ਅਜੇ ਗਰੁੱਪ 'ਚ ਪੋਸਟਾਂ ਪਾਈਆਂ ਸੀ ਇਹਨਾਂ ਸੂਟਾਂ ਦੀਆਂ ਤੇ ਆਹੀ ਕਲਰ ਕੱਲਾ ਬਚਿਆ ਜੇ ਇਹਦੇ ਵਿੱਚ। ਬਾਕੀ ਸਾਰਾ ਜਿਹੜਾ ਜੇ ਇਹਦੇ ਨਾਲ ਦੇ ਸੇਮ ਜਿਹੜੇ ਡਿਜ਼ਾਈਨ ਨੇ ਉਹ ਖਤਮ ਹੋ ਗਏ। ਆ ਵੀ ਬੜੀ ਪਿਆਰੀ ਜਿਹੀ ਸ਼ੇਡ ਜੇ, ਲਵੈਂਡਰ ਜਿਹੀ ਸ਼ੇਡ, ਬਹੁਤ ਜ਼ਿਆਦਾ ਸੋਹਣੀ। ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਇੱਕ ਸੂਟ ਵੀ ਤੁਸੀਂ ਬਾਏ ਕਰ ਸਕਦੇ ਜੇ ਬੜੇ ਆਰਾਮ ਦੇ ਨਾਲ ਘਰ ਬਹਿ ਕੇ, ਤੇ ਘਰੇ ਹੀ ਤੁਹਾਡੇ ਸੂਟ ਪਹੁੰਚੂਗਾ ਜੀ। ਹੁਣ ਡਿਜ਼ਾਈਨ ਆਊਗਾ ਜੇ ਚੇਂਜ ਤੇ ਕਲਰ ਫੇਰ ਆਉਣਗੇ ਚਾਰ ਇਹਦੇ ਵਿੱਚ। ਆਹ ਲਓ। ਕਰਿਓ ਚੈੱਕ ਜਰੀ ਕਾ ਵੀ ਸੂਟ। ਵਰਕ ਬਹੁਤ ਸ਼ਾਨਦਾਰ ਜੇ, ਬਹੁਤ ਜ਼ਿਆਦਾ ਸਫਾਈਆਂ ਵਰਕ ਦੀਆਂ ਤੇ ਬਹੁਤ ਹੀ ਪਿਆਰੇ ਡਿਜ਼ਾਈਨ ਨੇ, ਬੜੇ ਵੱਖਰੇ ਤੇ ਲੇਟੈਸਟ ਜਿਹੇ ਡਿਜ਼ਾਈਨ ਨੇ, ਮਾਰਕੀਟ ਨਾਲੋਂ ਹਟ ਕੇ ਥੋੜ੍ਹਾ ਜਿਹਾ ਤੁਹਾਨੂੰ ਦਵਾਂਗੇ। ਚੈੱਕ ਕਰੋ ਬਸ ਤੁਸੀਂ। ਲਾਈਟ ਲੈ ਲਓ, ਡਾਰਕ ਲੈ ਲਓ, ਜਿਹੜਾ ਕਲਰ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲੈ ਕੇ WhatsApp number ਤੇ ਭੇਜ ਦਿਓ। ਪੇਮੈਂਟ ਜਿਹੜੀ ਜੇ ਸਾਡੀ ਉਹ ਆਨਲਾਈਨ ਐਡਵਾਂਸ ਹੁੰਦੀ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਜੇ ਉਹ ਆਪਾਂ ਨਹੀਂ ਕਰਦੇ। ਤੁਸੀਂ ਆਪਣੇ ਡਿਜ਼ਾਈਨ ਚੈੱਕ ਕਰੋ, ਕਲਰ ਚੈੱਕ ਕਰੋ, ਆਪੋ ਆਪਣੇ ਦੁਪੱਟਿਆਂ ਦੇ ਨਾਲ ਮੈਚ ਕਰੋ। ਆ ਲਓ, ਇਹ ਵੀ ਆ ਗਿਆ ਜੇ ਨਵਾਂ ਡਿਜ਼ਾਈਨ ਫੇਰ ਵਿੱਚ ਇੱਕ, ਇਹ ਵੀ ਕਰੋ ਚੈੱਕ।
ਬਹੁਤ ਸ਼ਾਨਦਾਰ ਡਿਜ਼ਾਈਨ ਨੇ। ਤਿੱਲੇ ਦਾ ਤੇ ਹੈਂਡ ਵਰਕ, ਉਹ ਤਿੱਲੇ ਦਾ ਤੇ ਥ੍ਰੈਡ ਵਰਕ ਦਾ ਕੰਮ ਜੇ ਸਾਰੇ ਸੂਟਾਂ ਦੇ ਉੱਤੇ। ਰੇਟ ਹੈਗਾ ਜੇ Rs 450, ਬਿਨਾਂ ਦੁਪੱਟੇ ਤੋਂ ਜੇ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ 'ਚ। ਤੁਸੀਂ ਜਿੰਨੇ ਮਰਜ਼ੀ ਸੂਟ ਲੈ ਸਕਦੇ ਜੇ। ਜੇ ਕਿਸੇ ਨੇ ਹੋਲਸੇਲ 'ਚ ਲੈਣੇ ਆ ਤਾਂ ਉਹ ਵੀ ਸੰਪਰਕ ਕਰ ਲਿਓ, ਆਪਾਂ ਤੁਹਾਨੂੰ ਹੋਲਸੇਲ ਰੇਟ ਤੇ ਵੀ ਦੇ ਦਾਂਗੇ ਜੀ। ਲਓ ਜੀ, ਕਰੋ ਚੈੱਕ ਯਾਰੀ। ਪ੍ਰਿੰਟ ਡਿਜ਼ਾਈਨ ਸਾਰੇ ਜਿਹੜੇ ਜੇ ਬੜੇ ਸ਼ਾਨਦਾਰ ਜੇ। ਪ੍ਰਿੰਟ ਨਹੀਂ ਸੱਚ, ਕਲਰ। ਪ੍ਰਿੰਟ ਸੂਟ ਸੇਲ ਕਰ ਕਰਕੇ ਮੂੰਹ 'ਚ ਪ੍ਰਿੰਟ ਹੀ ਚੜ੍ਹ ਗਿਆ ਹੁਣ ਤੇ। ਆਹ ਲਓ ਜੀ, ਸਕਰੀਨਸ਼ਾਟ ਲਵੋ ਤੇ ਜਲਦੀ ਜਲਦੀ ਬੁੱਕ ਕਰੋ। ਤੇ ਜੇ ਤੁਸੀਂ ਦੁਕਾਨ ਤੇ ਆ ਸਕਦੇ ਜੇ ਤੇ ਸਭ ਤੋਂ ਵਧੀਆ, ਆਣ ਕੇ ਆਪਣੇ ਮਜ਼ੇ ਨਾਲ ਚੈੱਕ ਕਰਕੇ ਲੈ ਕੇ ਜਾਓ, ਆਪਣੀ ਪਸੰਦ ਦੇ ਕਲਰ ਲੈ ਕੇ ਜਾਓ, ਆਪਣੀ ਪਸੰਦ ਦੇ ਦੁਪੱਟੇ ਨਾਲ ਮੈਚ ਕਰਕੇ ਲੈ ਕੇ ਜਾਓ। ਬਿਨਾਂ ਦੁਪੱਟੇ ਤੋਂ ਜੇ, ਰੇਟ ਹੈਗਾ ਜੇ 450 ਰੁਪਏ, ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਜੇ। ਬਹੁਤ ਜ਼ਿਆਦਾ ਸੋਹਣੇ ਸੂਟ ਜੇ, ਬਹੁਤ ਹੀ ਪਿਆਰਾ ਸਟੱਫ ਜੇ। ਕਲਰ ਵੀ ਸਾਰੇ ਜਿਹੜੇ ਜੇ ਬਹੁਤ ਸ਼ਾਨਦਾਰ ਨੇ। ਆਹ ਲਓ ਜੀ। ਇਹ ਸਾਰੇ ਜਿੰਨੇ ਵੀ ਸੂਟ ਤੁਹਾਨੂੰ ਮੈਂ ਦਿਖਾਉਣ ਡਿਆ, ਸਾਰੇ ਬਿਨਾਂ ਦੁਪੱਟੇ ਤੋਂ ਜੇ। ਰੇਟ ਦਵਾਂਗੇ ਤੁਹਾਨੂੰ ਸਿਰਫ Rs 450। Shipping ਜਿਹੜੀ ਆ ਪੂਰੇ ਆਲ ਓਵਰ ਇੰਡੀਆ 'ਚ ਫ੍ਰੀ ਜੇ ਇਹਨਾਂ ਦੇ ਉੱਤੇ। ਆਹ ਲਓ, ਆਹ ਵੀ ਕਲਰ ਕਰੋ ਚੈੱਕ ਤੇ ਨਾਲੇ ਸੂਟ ਦਾ ਕਰੋ ਵਰਕ ਸਾਰਾ ਚੈੱਕ। ਇਹਦੇ ਵਿੱਚ ਵੀ ਕਲਰ ਆਪਸ਼ਨਾਂ ਦੇ ਦਿੰਦੇ ਤੁਹਾਨੂੰ ਆਪਾਂ। ਆਹ ਲਓ। ਬੜੇ ਸੋਹਣੇ, ਸਸਤੇ ਤੇ ਘੈਂਟ ਸੂਟ ਜੇ। ਰੇਟ ਜਿਹੜਾ ਜੇ ਉਹ ਵੀ ਹੋਲਸੇਲ ਵਾਲਾ ਹੀ ਆ ਗਿਆ ਜੇ। ਆਹ ਲਓ ਜੀ, ਆਹ ਸੂਟ ਜੇ ਇਹਦੇ ਵਿੱਚ ਆਪਣੇ ਕੋਲ ਲਾਸਟ ਐਂਡ ਸੂਟ ਜੇ ਤੇ ਐਂਡਲੈਸ ਸੂਟ ਜੇ। ਰੇਟ ਸਿਰਫ ਤੇ ਸਿਰਫ Rs 450 ਜੇ। ਪਲੇਨ ਕੱਪੜਾ ਨਹੀਂ ਆਉਂਦਾ ਇੰਨੇ ਦਾ, ਜਿੰਨੇ ਦਾ ਆਪਾਂ ਤੁਹਾਨੂੰ ਕਢਾਈ ਵਾਲਾ ਸੂਟ ਦੇਣ ਡਏ, ਉਹ ਵੀ ਫ੍ਰੀ ਸ਼ਿਪਿੰਗ ਦੇ ਨਾਲ। ਬਹੁਤ ਜ਼ਿਆਦਾ ਸੋਹਣੇ, ਸਸਤੇ ਤੇ ਘੈਂਟ ਸੂਟ ਜੇ ਆਪਣੇ ਕੋਲ। ਤੇ ਇਹ ਸਾਰੇ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਆਨਲਾਈਨ ਤੇ ਆਫਲਾਈਨ। ਬੇਨਤੀ ਇਹ ਜੇ ਕਿ ਚੇਂਜ ਐਕਸਚੇਂਜ ਜਿਹੜਾ ਜੇ ਉਹ ਆਪਾਂ ਨਹੀਂ ਜੇ ਕਰਦੇ, ਉਹ ਨਹੀਂ ਜੇ ਹੋਣਾ। ਚੈੱਕ ਕਰ ਲਓ, ਫੋਨ ਮੈਸੇਜ ਕਰਕੇ ਕਨਫਰਮ ਕਰਕੇ ਤੁਸੀਂ ਆਪਣਾ ਆਰਡਰ ਜਿਹੜਾ ਜੇ ਬੁੱਕ ਕਰ ਸਕਦੇ ਜੇ। ਤੇ ਫਿਰ ਆਪਾਂ ਤੁਹਾਨੂੰ ਹੋਰ ਨਵਾਂ ਸਟਾਕ ਤੇ ਨਵੀਂ ਵੀਡੀਓ ਛੇਤੀ ਲੈ ਕੇ ਆਵਾਂਗੇ। ਫਿਰ ਮਿਲਦੇ ਹਾਂ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ, ਧੰਨਵਾਦ, ਟੇਕ ਕੇਅਰ।